ਅੱਜ ਅਸੀਂ ਪਹੁੰਚੇ ਹਾਂ ਪਿੰਡ ਹਸਨਪੁਰ ਛੋਟਾ ਖੁਰਦ, ਜਿੱਥੇ ਕਿ ਇੱਕ ਗਰੀਬ ਪਰਿਵਾਰ ਆ, ਬਹੁਤ ਹੀ ਦੁੱਖ ਵਾਲਾ ਪਰਿਵਾਰ ਆ ਕਿ ਜਿੱਥੇ ਰੋਟੀ ਖਾਂਦੇ ਨੇ, ਜਦੋਂ ਮੀਂਹ ਕਣੀ ਆਉਂਦੀ ਆ ਉੱਥੇ ਹੀ ਰੋਟੀ ਬਣਾਉਂਦੇ ਆ ਤੇ ਉੱਥੇ ਹੀ ਖਾਂਦੇ ਆ ਤੇ ਚਿੱਕੜੋ ਚਿੱਕੜ ਹੋ ਜਾਂਦੇ ਆ। ਕਿ ਇਹਨਾਂ ਦੇ ਘਰ ਦੀ ਹਾਲਤ ਇੰਨੀ ਜ਼ਿਆਦਾ ਮਾੜੀ ਆ ਕਿ ਕਈ ਕਹਿ ਨਹੀਂ ਸਕਦੇ ਕਿ ਘਰ ਦੀ ਛੱਤ ਕਿ ਖਸਤਾ ਹੋ ਚੁੱਕੀ ਆ, ਕਿ ਬਾਲੇ ਵੀ ਡਿੱਗਣ ਵਾਲੇ ਹੋਏ ਆ, ਘਰ ਦੇ ਉੱਪਰ ਘਾਹ ਬੂਟ ਉੱਗ ਚੁੱਕਾ ਵਾ, ਕਿ ਪਰਿਵਾਰ ਦਾ ਰੋ ਰੋ ਬੁਰਾ ਹਾਲ ਆ ਕਿ ਮੀਂਹ ਦੀਆਂ ਦਿਨ ਚੱਲਦੇ ਪਏ ਨੇ, ਸੌਣ ਦਾ ਮਹੀਨਾ ਵਾ ਤੇ ਮੀਂਹ ਆਉਂਦੇ ਪਏ ਆ ਤਾਂ ਇਹਨਾਂ ਦੇ ਅੰਦਰ ਪਾਣੀ ਵੜੀ ਜਾਂਦਾ ਵਾ। ਤੇ ਆਓ ਉਹਨਾਂ ਪਰਿਵਾਰਕ ਨਾਲ ਗੱਲਬਾਤ ਕਰਨੇ ਆ ਕਿ ਇਹ ਦੁੱਖ ਪਰਿਵਾਰ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ। ਬਾਲੇ ਵੀ ਡਿੱਗਣ ਡੇ ਆ ਤੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਸੀਂ ਹੈਲਪ ਚਾਹੁੰਦੇ ਆ ਕਿ ਸਾਡੀ ਚੱਲ ਰਲ ਮਿਲ ਕੇ ਛੱਤ ਪੈ ਜਾਵੇ ਕੋਠੇ ਦੀ। ਸਾਡੇ ਕਮਰਿਆਂ ਦੀ ਛੱਤਾਂ ਹਾਲਤ ਮਾੜੀਆਂ ਨੇ।
ਤੇ ਆਂਟੀ, ਤੁਹਾਡਾ ਘਰ ਵਾਲਾ ਕੀ ਕਰਦਾ ਜੀ?
ਸਾਡਾ ਘਰ ਵਾਲਾ ਹੈ ਨੀ ਗਾ। ਮੁੰਡੇ ਆ, ਬੇਟੇ ਆ ਦੋ, ਇੱਕ ਲੜਕੀ ਹੈ।
ਅੱਛਾ ਜੀ। ਤੇ ਤੁਹਾਡੇ ਘਰ 'ਚ ਮਤਲਬ ਕਿ ਕੌਣ ਕਮਾਉਂਦਾ ਇਹ?
ਮੇਰਾ ਵੱਡਾ ਬੇਟਾ ਕਮਾਉਂਦਾ ਵਾ ਤੇ ਨਿੱਕਾ ਸਕੂਲ ਜਾਂਦਾ, ਗੁੜੀਆ ਸਿਲਾਈ ਸੈਂਟਰ ਜਾਂਦੀ।
ਠੀਕ ਹੈ ਜੀ। ਤੇ ਵੱਡਾ ਬੇਟਾ ਜਿਹੜਾ ਕਮਾਉਂਦਾ, ਕੀ ਕਰਦਾ ਕੰਮ ਤੁਹਾਡਾ?
ਦਿਹਾੜੀ ਲਾਉਂਦਾ ਜੀ ਕਾਰਖਾਨੇ 'ਚ।
ਆਂਟੀ, ਦੇਖੀ ਤੇ ਤੁਹਾਡੇ ਘਰ ਦੀ ਹਾਲਤ ਕਾਫੀ ਛੱਤਾਂ ਡਿੱਗਣ ਵਾਲੀਆਂ ਹੋਈਆਂ ਵਾ ਤੇ ਕੰਧਾਂ ਵੀ ਡਿੱਗਣ ਵਾਲੀਆਂ ਹੋਈਆਂ ਵਾ। ਤੁਸੀਂ ਜਨਤਾ ਅੱਗੇ, ਹੋਰ ਕਿਸੇ ਦਾਨੀ ਸੱਜਣ ਅੱਗੇ ਕੀ ਅਪੀਲ ਕਰਨਾ ਚਾਹੁੰਦੇ ਜੀ?
ਅਪੀਲ ਇਹ ਕਰਨਾ ਚਾਹੁੰਦੇ ਕਿ ਸਾਡੀ ਹੈਲਪ ਕੀਤੀ ਜਾਵੇ ਤੇ ਸਾਡੇ ਚਲੋ ਮਕਾਨ ਥੋੜ੍ਹੇ ਜਿਹੇ ਸਿਰ ਲੁਕਾਵਾ ਹੋ ਜੇ, ਛੱਤ ਪੈ ਜੇ।
ਪ੍ਰੀਤ ਕੌਰ ਆ ਤੇ ਮੈਂ ਪਿੰਡ ਹਸਨਪੁਰਾ ਖੁਰਦ ਦੀ ਰਹਿਣ ਵਾਲੀ ਆ। ਮੇਰੇ ਹਸਬੰਡ ਦਾ ਨਾਮ ਕੋਮਲਪ੍ਰੀਤ ਸਿੰਘ ਆ ਤੇ
ਮੈਡਮ, ਦੇਖੀਏ ਤਾਂ ਤੁਹਾਡੇ ਘਰ ਦੀ ਹਾਲਤ ਕਾਫੀ ਮ- ਖਸਤਾ ਹੋ ਚੁੱਕੀ ਆ ਤੇ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਜੀ?
ਸਰ, ਮੇਰੇ ਹਸਬੰਡ ਮਿਸਤਰੀਆਂ ਪਿੱਛੇ ਦਿਹਾੜੀ ਲਾਉਂਦੇ ਜੇ ਤੇ ਚਾਰ ਸੌ ਕੁ ਰੁਪਈਆ ਲੈਂਦੇ ਜੇ ਦਿਹਾੜੀ, ਤੇ ਉਹ ਕਿਲੋ ਕਿਲੋ ਆਟਾ ਲਿਆ ਕੇ ਗੁਜ਼ਾਰਾ ਕਰੀਦਾ ਜੇ। ਤੇ ਬਾਕੀ ਇੱਦਾਂ ਮੰਮੀ ਪਿੰਡ ਦਾ ਕੰਮ ਕੁਮ ਕਰਦੇ ਜੇ, ਕਦੀ ਕਿਸੇ ਦੇ ਘਰ ਦਿਹਾੜੀ ਲਾ ਲਈ, ਕਦੀ ਨਹੀਂ ਲੱਗੀ, ਇੱਦਾਂ ਹੀ।
ਤੇ ਰੋਟੀ ਪਾਣੀ ਕਿੱਦਾਂ ਬਣਾਉਂਦੇ? ਦੇਖੀਏ ਤੇ ਤੁਹਾਡੇ ਕਮਰਿਆਂ ਤੱਕ ਅੰਦਰ ਪਾਣੀ ਜਾ ਚੁੱਕਾ ਵਾ ਤੇ ਬਾਹਰ ਵੀ ਤੁਸੀਂ ਬਰਤਨ ਇਦਾਂ ਹੀ ਰੱਖਦੇ ਜੇ।
ਹਾਂਜੀ ਸਰ, ਪਾਣੀ ਸਰ ਇੱਦਾਂ ਹੀ ਜਦੋਂ ਬਾਰਿਸ਼ ਹੁੰਦੀ ਸਾਰਾ ਅੰਦਰ ਪਾਣੀ ਚਲ ਜਾਂਦਾ ਜੇ, ਕਮਰੇ ਨੀਵੇਂ ਹੋ ਗਏ ਆ, ਮਿੱਟੀ ਮਿੱਟੀ ਸਾਰੀ ਰੁੜ ਗਈ ਜੇ ਤੇ ਕਮਰੇ ਨੀਵੇਂ ਹੋ ਗਏ, ਤਾਂ ਕਰਕੇ ਬਾਰਿਸ਼ ਦਾ ਪਾਣੀ ਜਿਹੜਾ ਵਿੱਚੇ ਕਿਸੇ ਵੇਲੇ ਤੇ ਪਾਣੀ ਰੋਟੀ ਪਕਾਉਣ ਦੇ ਹੁੰਦੇ ਵਿੱਚੇ ਮੀਂਹ ਤੇ ਵਿੱਚੇ ਸਾਰਾ ਕੁਝ ਇੱਦਾਂ ਹੀ ਗੰਦ ਮੰਦ ਖਾਈ ਜਾਂਦੇ ਸਰ।
ਦੇਖੀਏ ਤੇ ਪਰਿਵਾਰਕ ਦਾ ਰੋ ਰੋ ਬੁਰਾ ਹਾਲ ਆ ਕਿ ਕੋਈ ਵੀ ਮੇਰਾ ਵੀਰ ਸੱਜਣ ਦਾਨੀ ਇਹਨਾਂ ਦੀ ਜ਼ਰੂਰ ਮਦਦ ਕਰੋ, ਕਿਉਂਕਿ ਆਹ ਦੇਖੋ, ਕੈਮਰਾਮੈਨ ਨੂੰ ਖੋਣਾ ਇੱਕ ਵਾਰੀ ਕਿਸ ਤਰ੍ਹਾਂ ਇਹਨਾਂ ਦੇ ਅੰਦਰ ਪਾਣੀ ਆਉਣ ਡਿਆ ਵਾ, ਕਿਉਂਕਿ ਨਿੱਕਾ ਨੇ ਉੱਥੇ ਹੀ ਸਿਲੰਡਰ ਗੈਸ ਰੱਖਿਆ ਵਾ, ਉੱਥੇ ਹੀ ਸੌਂਦੇ, ਉੱਥੇ ਹੀ ਖਾਂਦੇ ਪੀਂਦੇ ਆ। ਤੇ ਆਹ ਦੇਖੋ, ਉੱਥੇ ਹੀ ਆਟਾ ਸਭ ਕੁਝ ਵਿਚਾਰਿਆਂ ਨੇ ਰੱਖਿਆ, ਜਿੱਦਾਂ ਕਹਿੰਦੇ ਕਿਲੋ ਦੋ ਕਿਲੋ ਆਟਾ ਲਿਆਉਂਦੇ ਆ। ਤੇ ਘਰ ਦੀ ਹਾਲਤ ਕਾਫੀ ਮਾੜੀ ਇਹਨਾਂ ਦੀ ਤੇ ਕੰਧਾਂ ਵੀ ਕੱਚੀਆਂ ਵਾ, ਕਿਉਂਕਿ ਅੱਜ ਜੇ ਪੱਕੇ ਸਲਾ- ਸੀਮਿੰਟ ਵਾਲੀਆਂ ਕੰਧਾਂ ਹੋਣ ਤਾਂ ਸਲਾਬ ਨਹੀਂ ਅੰਦਰ ਆਉਂਦੀ ਕਿਸੇ ਤਰ੍ਹਾਂ ਦੀ। ਕੱਚੀਆਂ ਕੰਧਾਂ ਵਾ ਮਿੱਟੀ ਗਾਰੇ ਵਾਲੀਆਂ ਤੇ ਸਿੱਧਾ ਪਾਣੀ ਅੰਦਰ ਆਉਂਦਾ। ਉੱਦਾਂ ਛੇ ਕੰਧਾਂ ਦੇ ਵਿੱਚ ਹੋਏ ਆਰ ਪਾਰ। ਤੇ ਕੈਮਰਾਮੈਨ ਕਹਿੰਦੇ ਕਿ ਬਾਲੇ ਵਿਖਾਏ ਜਾਣ, ਬਾਲੇ ਵੀ, ਛੱਤਾਂ ਵੀ ਕੱਚੀਆਂ ਵਾ, ਕਈ ਟਾਈਮ ਬਾਲੇ ਕਈ ਥਾਵਾਂ ਤੇ ਡਿੱਗਣ ਵਾਲੇ ਹੋਏ ਆ ਤੇ ਪਰਿਵਾਰਕ ਦਾ ਰੋ ਰੋ ਬੁਰਾ ਹਾਲ ਆ। ਤੇ ਇਹਨਾਂ ਮੇਰੇ ਵੀਰ ਕੋਈ ਵੀ ਸੱਜਣਦਾਨੀ, ਕੋਈ ਦੇਸ਼ ਵਿਦੇਸ਼ 'ਚ ਬੈਠਾ ਵਾ, ਇਹਨਾਂ ਦੀ ਮਦਦ ਕਰੋ ਜ਼ਰੂਰ, ਹੈ ਜਿੰਨੀ ਵੱਧ ਤੋਂ ਵੱਧ ਹੈਲਪ ਹੁੰਦੀ ਹੈ ਮਦਦ ਕੀਤੀ ਜਾਵੇ। ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਵੀ ਬਹੁਤ ਹੀ ਮਾੜਾ ਹਾਲ ਆ। ਭੈਣ ਜੀ, ਤੁਸੀਂ ਪਰਿਵਾਰਕ 'ਚ ਕਿੰਨੇ ਟੋਟਲ ਜੀ ਜੇ?
ਅਸੀਂ ਟੋਟਲ ਸੱਤ ਜੀ ਜੇ। ਇੱਕ ਮੇਰੀ ਸੱਸ ਮਾਂ ਜੇ ਤੇ ਛੋਟਾ ਬ੍ਰਦਰ ਜੇ ਤੇ ਸਿਸਟਰ ਆ ਛੋਟੀ, ਉਹ ਪੜ੍ਹਦੀ ਆ, ਬ੍ਰਦਰ ਵੀ ਪੜ੍ਹਦਾ ਜੇ, ਤੇ ਇੱਕ ਮੇਰੇ ਹਸਬੈਂਡ, ਦੋ ਮੇਰੀਆਂ ਬੇਟੀਆਂ ਨੇ, ਉਹ ਵੀ ਪੜ੍ਹਦੀਆਂ ਨੇ ਸਰਕਾਰੀ ਸਕੂਲ 'ਚ।
ਤੇ ਘਰ 'ਚ ਕਮਾਉਣ ਵਾਲੇ ਸਿਰਫ ਤੁਹਾਡਾ ਘਰ ਵਾਲਾ ਹੀ ਹੈ ਇਕੱਲਾ ਹੀ, ਉਹਨਾਂ ਨੇ ਸਿਰ ਤੇ ਤੁਹਾਡਾ ਗੁਜ਼ਾਰਾ ਚੱਲਦਾ ਵਾ। ਠੀਕ ਆ ਜੀ। ਤੁਸੀਂ ਕਿਸੇ ਸੱਜਣ ਦਾਨੀ ਤੋਂ ਕੀ ਅਪੀਲ ਕਰਨਾ ਚਾਹੁੰਦੇ ਜੀ?
ਸਾਡੀ ਇਹੋ ਅਪੀਲ ਆ ਕਿ ਸਾਡੀ ਮਦਦ ਕੀਤੀ ਜਾਵੇ ਤੇ ਸਾਡੇ ਘਰ ਤੇ ਸਾਨੂੰ ਸਿਰ ਤੇ ਛੱਤ ਮਿਲ ਜਾਵੇ। ਬੱਚੀਆਂ ਛੋਟੀਆਂ ਵਾ ਸਰ, ਕੱਲ੍ਹ ਨੂੰ ਸਿਆਣੀਆਂ ਵੀ ਹੋਣੀਆਂ ਵਾ। ਬਾਥਰੂਮ ਵੀ ਸਾਡੇ ਵੇਖੋ ਉੱਤੇ ਛੱਤ ਵੀ ਨਹੀਂ ਹੈਗੀ। ਆਂਢ ਗੁਆਂਢ ਕੋਈ ਬੰਦਾ ਚੜ੍ਹ ਜੇ ਤੇ ਤੇ ਕਿੰਨੀ ਸ਼ਰਮ ਆਉਂਦੀ ਜੇ। ਮੈਂ ਇਹੋ ਅਪੀਲ ਕਰਨਾ ਚਾਹੁੰਦੀ ਕਿ ਸਾਡੀ ਵੱਧ ਤੋਂ ਵੱਧ ਸੁਣਵਾਈ ਕੀਤੀ ਜਾਵੇ, ਸਾਡੀ ਮਦਦ।
ਪਰਿਵਾਰ ਦਾ ਪੂਰਾ ਐਡਰੈਸ ਅਸੀਂ ਲੈ ਸਕਦੇ ਹਾਂ। ਤੁਹਾਡੇ ਭੈਣ ਜੀ ਪਿੰਡ ਦਾ ਪੂਰਾ ਐਡਰੈਸ ਕੀ ਆ?
ਪਿੰਡ ਛੋਟਾ ਹਸਨਪੁਰਾ ਖੁਰਦ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਡਾਕਖਾਨਾ ਬਲਪੁਰੀਆਂ।
ਠੀਕ ਹੈ, ਇਹਨਾਂ ਦਾ ਹੀ ਅਕਾਊਂਟ ਨੰਬਰ ਹੈ। ਇਹਨਾਂ ਦੇ ਪਰਿਵਾਰ ਨੂੰ ਕੋਈ ਵੀ ਆਣ ਕੇ ਕਿਸੇ ਤਰ੍ਹਾਂ ਦੀ ਵੀ ਕਿਸੇ ਨੇ ਮਦਦ ਕਰਨੀ ਹੈ, ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਘਰ ਇਹਨਾਂ ਦਾ ਕਿਸੇ ਦਿਨ ਵੀ ਕਿਸੇ ਟਾਈਮ ਵੀ ਮੀਂਹ ਕਣੀ ਆ ਗਈ ਤੇ ਡਿੱਗ ਸਕਦਾ ਵਾ। ਲੈਂਟਰ ਬਿਲਕੁਲ ਲੈਂਟਰ ਹੈ ਹੀ ਨਹੀਂ ਆ, ਕੰਧਾਂ ਮਿੱਟੀ ਦੀਆਂ, ਛੱਤ ਮਿੱਟੀ ਦੀ, ਹਰ ਇੱਕ ਮਿੱਟੀ ਦਾ ਇੱਥੇ ਵਿਚਾਰ ਬਣਿਆ ਵਾ ਕਿ ਲੰਘਣ ਲੱਗਿਆ ਵੀ ਦੇਖੋ ਇੱਥੇ ਚਿੱਕੜ ਹੋਇਆ ਪਿਆ ਵਾ, ਅੰਦਰ ਤੱਕ ਪਾਣੀ ਜਾ ਚੁੱਕਾ, ਸਿਲੰਡਰ ਬਾਹਰ ਰੱਖਦੇ ਨੇ, ਬੱਚੇ ਪੜ੍ਹਦੇ ਨੇ, ਇੱਕੋ ਜੀ ਘਰ ਚ ਕਮਾਉਣ ਵਾਲਾ, ਗੁਜ਼ਾਰਾ ਬਹੁਤ ਹੀ ਮੁਸ਼ਕਲ ਨਾਲ ਚੱਲਦਾ, ਕਿਉਂਕਿ ਪਿਓ ਸਿਰ ਤੇ ਨਾ ਹੋਵੇ ਨਾ ਤੇ ਦੁਨੀਆ ਨਹੀਂ ਹੁੰਦੀ। ਇਸੇ ਹਿਸਾਬ ਇਹਨਾਂ ਦਾ ਹੀ ਆ ਕਿ ਇਹ ਕੋਈ ਵੀ ਹੈ ਨਹੀਂ ਆ ਅੱਗੇ ਗਾਂਹ ਨਾ ਪਛਾਣ ਜੋਗਾ, ਤੇ ਵਿਚਾਰੇ ਰੋਲਦੇ ਪਏ ਨੇ, ਰੋਂਦੇ ਨੇ ਪਰਿਵਾਰਕ। ਇਹਨਾਂ ਦੀ ਜਿਹੜਾ ਵੀ ਮੇਰਾ ਵੀਰ ਮਦਦ ਕਰਨਾ ਚਾਹੁੰਦਾ, ਇਹਨਾਂ ਪਿੰਡ ਆਣ ਕੇ ਮਦਦ ਕਰ ਸਕਦਾ ਜਾਂ ਇਹਨਾਂ ਅਕਾਊਂਟ 'ਚ ਹੈਲਪ ਕਰ ਲਈ ਕੋਈ ਪੈਸੇ ਵੀ ਪਾ ਸਕਦਾ ਵਾ। ਤੁਹਾਨੂੰ ਜੇ ਲੈਣਾ ਕਿ ਮੈਡਮ ਨੇ ਆਪਣਾ ਪਿੰਡ ਦਾ ਪੂਰਾ ਐਡਰੈਸ ਦੇ ਦਿੱਤਾ ਵਾ, ਕੋਈ ਵੀ ਵੀ ਸੱਜਣ ਦਾਨੀ ਹੋਵੇ ਇਹਨਾਂ ਦੀ ਆਣ ਕੇ ਮਦਦ ਕਰ ਸਕਦਾ ਵਾ।